ਜਦੋਂ ਉੱਥੇ ਹੋਟਲ 'ਚ ਰੋਟੀ ਖਾਣ ਗਏ, ਮੈਂ ਇਹਨੂੰ ਕਿਹਾ ਵੀ, ਮੈਂ ਕਿਹਾ ਤੇਰੇ ਆਹ ਸੱਟ ਲੱਗੀ, ਇਹਨੇ ਦਿਖਾਇਆ ਜ਼ਖਮ ਬਹੁਤ ਵੱਡਾ ਸੀਗਾ। ਉਸ ਤੋਂ ਬਾਅਦ ਅਗਲਾ ਵੀਕਐਂਡ ਸੀਗਾ ਟੋਰਾਂਟੋ ਮੈਚ। ਇਹ ਟੋਰਾਂਟੋ ਮੈਚ ਦੇ ਇਹਨੇ ਪੱਟੀ ਬੰਨ੍ਹ ਕੇ ਕਬੱਡੀਆਂ ਪਾਈਆਂ, ਪਰ ਗੱਲ ਨਹੀਂ ਬਣੀ ਤੇ ਇਹ ਉਦਾਸ ਹੋ ਗਿਆ ਵੀ ਹੁਣ ਕੱਪ ਨਹੀਂ ਖੇਡਿਆ ਜਾਣਾ। ਉਸ ਤੋਂ ਬਾਅਦ ਕੱਪ ਸੀਗਾ 3 ਅਗਸਤ 2024 ਤੇ ਕੱਪ ਕਹਿੰਦਾ ਵੀ ਨਹੀਂ ਮੇਰੇ ਤੋਂ ਖੇਡਿਆ ਜਾਣਾ। ਕੱਪ ਤੋਂ ਪਹਿਲੇ ਦਿਨ ਵੀ ਇੱਕ ਪਾਰਟੀ ਹੁੰਦੀ ਉੱਥੇ, ਉੱਥੇ ਵੀ ਮਿਲੇ, ਕਹਿੰਦਾ ਮਾਮਾ ਜੀ ਖੇਡਿਆ ਨਹੀਂ ਜਾਣਾ, ਸੋ ਮੇਰੇ ਸੱਟ ਬਹੁਤ ਹੈ, ਟਾਂਕੇ ਲੱਗੇ ਹੋਏ ਆ। ਪਹਿਲਾ ਮੈਚ ਹੋ ਗਿਆ ਫਿਰ ਸਵੇਰੇ ਤੇ ਪਹਿਲਾ ਮੈਚ ਖੇਡਿਆ ਗਿਆ, ਟੀਮ ਇਹ ਨਹੀਂ ਆਇਆ ਗਰਾਊਂਡ ਦੇ ਵਿੱਚ। ਪਰ ਜਦੋਂ ਅਗਲਾ ਮੈਚ ਖੇਡਿਆ ਜਾਣਾ ਸੀਗਾ ਸੈਮੀ ਫਾਈਨਲ, ਇੰਦਰਜੀਤ ਕਲਸੀਆ ਨੇ ਤੇ ਫਰਿਆਦ ਨੇ ਆਖਿਆ ਵੀ ਬੰਨ੍ਹ ਪੱਟੀ ਤੇ ਟਰਾਈ ਕਰਕੇ ਦੇਖ। ਜਦੋਂ ਇਹਨੇ ਪੱਟੀ ਬੰਨ੍ਹ ਲਈ, ਟਰਾਈ ਕੀਤੀ, ਸਰੀਰ ਗਰਮ ਹੋ ਗਿਆ, ਥੋੜ੍ਹਾ ਥੋੜ੍ਹਾ ਪੈਰ ਦੇ ਵਿੱਚੋਂ ਖੂਨ ਨਿਕਲ ਰਿਹਾ ਸੀਗਾ, ਇਹ ਕਬੱਡੀਆਂ ਪਾਉਣ ਲੱਗ ਪਿਆ। ਉਹ ਸੈਮੀ ਜਿੱਤਿਆ ਤੇ ਫਿਰ ਫਾਈਨਲ ਦੇ ਵਿੱਚ ਜਦੋਂ ਲੱਗਾ ਕਬੱਡੀਆਂ ਪਾਉਣ, ਇਹਨੇ 22 ਕਬੱਡੀਆਂ ਪਾਈਆਂ, 20 ਨੰਬਰ ਲਏ ਤੇ ਦੁਨੀਆ ਦਾ ਇਹ ਪਹਿਲਾ ਪਲੇਅਰ ਸੀਗਾ ਵੀ ਹਰ ਨੰਬਰ ਤੇ ਲੋਕ ਤਾੜੀਆਂ ਮਾਰਦੇ ਸਨ। ਸੋ ਇੱਕ ਵਾਰੀ ਤੁਸੀਂ ਵੀ ਤਾੜੀਆਂ ਮਾਰ ਦਿਓ। ਇਹ ਮਾਸੂਮ ਜਿਹਾ ਹੈ, ਇਹ ਮਲੂਕ ਜਿਹਾ ਹੈ, ਇਹ ਇਨੋਸੈਂਟ ਜਿਹਾ ਕਬੱਡੀ ਖਿਡਾਰੀ ਇਹ ਕੌਣ ਹੈ? ਇਹ ਮਾਂ ਸਕੀਨਾ ਦਾ ਤੇ ਫਕੀਰ ਹੁਸੈਨ ਲੰਬੜਦਾਰ ਦਾ ਇਹ ਪੁੱਤਰ ਹੈ ਸ਼ਹਿਜ਼ਾਦ ਅਲੀ ਸ਼ਾਜੀ ਸ਼ਕਰਪੁਰੀਆ। ਮੁਬਾਰਕਬਾਦ ਹੈ, ਇਹਨੇ ਰਿਕਾਰਡ ਕਾਇਮ ਕਰਤਾ ਕੈਨੇਡਾ ਦੇ ਕੱਪ ਦਾ ਬੈਸਟ ਰੇਡਰ ਹੋਣ ਦਾ। ਫਰਿਆਦ ਦੋ ਵਾਰੀ ਬੈਸਟ ਜਾਫੀ 16 ਤੇ 22 ਤੇ ਆਹ ਮੁੰਡਾ 2024 ਬੈਸਟ ਰੇਡਰ। ਸਾਡੀ ਬਰਾਦਰੀ ਸਾਰੀ ਸੋਚ ਵੀ ਨਹੀਂ ਸਕਦੀ ਵੀ ਕਦੀ ਮੁੜ ਕੇ ਵੀ ਇਹੋ ਜਿਹਾ ਸਮਾਂ ਆ ਜਾਵੇ, ਕਿਤੇ ਤਖਤਾ ਪਲਟ ਜਾਏ ਤਾਂ ਗੱਲ ਵੱਖਰੀ ਹੈ, ਪਰ ਬਹੁਤ ਵੱਡੀ ਪ੍ਰਾਪਤੀ। ਇੱਕ ਵਾਰੀ ਫਿਰ ਤਾੜੀਆਂ ਮਾਰ ਦਿਓ ਜੀ, ਜ਼ੋਰਦਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਇਹਨਾਂ ਨੌਜਵਾਨਾਂ ਦੇ ਵਾਸਤੇ। ਲਓ ਜੀ, ਆਪਾਂ ਹੁਣ